ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਹੋਰ ਸਾਰੇ ਭਰਾ ਠੀਕ ਠਾਕ? ਲਓ ਬਾਈ, ਅਸੀਂ ਆਏ ਸੀ ਵਾਟਰ ਬਾਕਸ 'ਚ ਮੱਛੀਆਂ ਵੇਖਣ। ਮੱਛੀਆਂ ਬੜੀਆਂ ਡਬਲ ਆ ਇੱਥੇ। ਲਓ ਜੀ ਬਾਈ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਕਿੱਧਰ ਉੱਠ ਗਿਆ ਓਏ? ਇੱਧਰ ਵੇਖ ਕੇ ਆ। ਲਓ ਬਾਈ, ਇਹ ਜਮਾਂ ਆਨੰਦਮਈ ਮਾਹੌਲ ਆ, ਦਰਖਤ ਹੀ ਦਰਖਤ ਆ। ਤੇ ਵਾਟਰ ਬਾਕਸ ਦਾ ਪੂਰਾ ਇੱਥੇ ਆ ਬਾਈ। ਮੱਛੀਆਂ ਡਿੱਗੀ 'ਚ ਹੈਗੀਆਂ ਤਾਂ ਹੈ, ਪਰ ਸੋਹਣੀਆਂ ਬਹੁਤ ਆ, ਖਾਣ ਵਾਲੀਆਂ ਨਹੀਂ ਬਾਈ, ਕਾਲੀਆਂ ਪੀਲੀਆਂ ਨਿਰੇ ਰੰਗੀਆਂ ਹੀ ਆ। ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਟਰ ਬਾਕਸ 'ਚ ਹੈ ਤਾਂ ਨਜ਼ਾਰਾ ਹੀ, ਛਾਂ ਹੀ ਛਾਂ। ਲਓ ਬਾਈ, ਬੱਚਾ ਪਾਰਟੀ ਆ ਗਈ, ਕਣੀਆਂ ਆਈ ਜਾਂਦੀਆਂ। ਪਸ਼ੂ ਕੱਢੇ ਜਾਂਦੇ ਬਾਹਰ, ਪਸ਼ੂ ਕੱਢਤੇ ਬਾਹਰ ਤੇ ਕਣੀਆਂ ਜਿਹੀਆਂ ਵਾਹਵਾ ਆਈ ਜਾਂਦੀਆਂ ਜੀ। ਲਓ ਬਈ ਮਿੱਤਰੋ, ਇਹ ਕੱਢੇ ਨਹੀਂ ਬੱਚੇ, ਮੈਂ ਤਾਂ ਆਖਿਆ ਕੱਢ ਲਏ ਹੋਣਗੇ। ਆਹ ਤਾਂ ਦੋਵੇਂ ਬਾਲ ਆ। ਤੇ ਬਣਾਈ ਜਾਂਦੇ ਆ। ਲਓ ਬਈ ਮਿੱਤਰੋ, ਆਹ ਸਾਹਮਣੇ ਜੋੜੀ ਆਹ ਤੇ ਡਾਈ ਪੱਤ ਖੁੱਡਾ। ਤੇ ਹੁਣ ਆਪਾਂ ਚੱਲਦੇ ਆਂ। ਸਾਰੇ ਬੱਚੇ ਬਾਲ ਆ, ਠੀਕ ਠਾਕ। ਦਾਣਾ ਪਾਣੀ ਪਾਤਾ ਨਾਲ ਹੀ। ਉਹ ਤੇਰੀ। ਆਹ ਕੀ ਕਰਤਾ? ਆਹ ਬੱਚੇ, ਆਹ ਦੋ ਚਿੱਟੇ ਨੇ। ਚਲੋ ਭਾਈ, ਦੂਜੇ ਵੇਖ ਆਈਏ। ਲਓ ਭਾਈ ਓਏ। ਆਹ ਬੱਚੇ ਬਸ ਦੋਵਾਂ ਚਾਰਾਂ ਦਿਨਾਂ ਨੂੰ ਪਾਉਣ ਵਾਲੇ ਆ। ਲੀਲਾ ਵੀ ਆ ਬੈਠਾ। ਲਓ ਬਾਈ, ਇਹ ਸਵਾਗੀ ਸੀ ਬਾਜੀ ਤੇ 5:30 ਲਵਾਉਣਗੇ ਛਤਰੀਆਂ। ਹੋ ਜਾਂਦੇ ਛਤਰੀਆਂ ਚੱਕੀ ਤੀਰੇ ਵਰਗੇ।
ਆ ਵੇ ਆ ਫੌਜੀ ਨੇ ਜੰਗ ਫੋਰਸ ਤੋਰੀ ਨਾਲ। ਉਹ ਕਿੱਧਰ ਰਹਿ ਗਿਆ ਆਪ? ਲਓ ਬਈ, 30 ਕਬੂਤਰ ਆ ਤੇ 5.5 ਲਵਾ ਦੇਣੀਆਂ ਛਤਰੀਆਂ।
ਆਇਆ। ਨਹੀਂ ਨਹੀਂ ਬਾਈ, ਪਜਾਲੇ ਦੇ ਨੇ ਕਿਹੜਾ ਉੱਤੇ ਵੀ ਪਜਾਲੇ ਚੋਂ ਟੁੱਟ ਕੇ ਆਇਆ ਇਹ।
ਆਇਆ, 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 ਆਇਆ।
ਆ ਗਿਆ। ਇਹ ਕਹਿੰਦੀ ਨੀਲੀ ਕੁੱਤੀ ਆ ਹੈ।
ਆਇਆ, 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 ਆਇਆ। ਆਇਆ, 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 ਉਰੇ ਆ ਜਾ।
ਅੱਜ ਚੱਸ ਕਰਦਾ ਨਾ।
ਆਇਆ, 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 ਆਇਆ। ਆਇਆ ਪੁੱਤ ਓਏ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ।
ਆਪਣੇ ਪੂਰੇ ਨੇ ਇਹ ਆ ਵੀ ਮੱਲਣ ਦੀ ਧਰਤੀ ਦਾ ਗੋਗੀ ਮੱਲਣ, ਦਰਸ਼ੀ ਦੀ ਖੇਡ ਦਾ ਵਾਰਸ। ਪੁਰਾਣਾ ਕੀੜਾ ਉੱਠ ਖੜਾ ਬਈ ਇਹਦੇ, ਕਹਿੰਦਾ ਐਤਕੀ ਕੱਢ ਦੂੰ ਚਿੱਬੜ ਸਾਰੇ।
ਕਿਹਦੀ ਖੇਡ ਦਾ, ਕਿਹਦੀ ਖੇਡ ਦਾ?
ਦਰਸ਼ੀ ਮੱਲਣ ਦੇ ਖੇਡ ਦਾ ਵਾਰਸ ਆ ਇਹ। ਬਹੁਤ ਚੰਗੇ ਕਬੂਤਰ ਉੱਡ ਰਹੇ ਆ ਐਤਕੀ।
ਆਇਆ, ਆਇਆ। ਆਇਆ, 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 ਆਇਆ।
ਲੱਖੀ, ਜਾਓ ਤੂੰ ਫੜ ਕੇ ਲਿਆ।
ਆ ਜੂਗਾ ਤਾਂ ਹੀ ਯਾਰ ਉਹ।
ਆਇਆ, ਆ, ਆ, ਆ। ਆਇਆ, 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 ਆਇਆ।
ਅੱਜ ਲਾਈਟਾਂ ਨਹੀਂ ਲਵਾਉਂਦਾ। ਲਓ ਬਾਈ ਜੀ, ਇੱਕ ਦੋ ਕਬੂਤਰ ਹੀ ਬੈਠੇ ਆ ਹਜੇ। ਕਬੂਤਰ ਹਜੇ ਤਕਰੀਬਨ ਸਾਰੇ ਹੀ ਫਿਰਦੇ ਆ। ਆ ਜਾਂਦੀ ਡਾਰ, ਸਾਰੇ ਦੇ ਸਾਰੇ ਆ ਜਾਂਦੇ। ਕਬੂਤਰ ਤਕਰੀਬਨ ਹੀ ਸਾਰੇ ਫਿਰਦੇ ਆ। ਉਹ ਛਤਰੀਆਂ ਲੱਗੀਆਂ ਪਈਆਂ, ਇੱਧਰ ਵੀ ਲੱਗੀ ਪਈ ਆ।